ਚਿੱਟੇ ਰੇਤ ਦੇ ਕਾਲੇ ਕਾਰੋਬਾਰ ਦੀ ਇੱਕ ਹੋਰ ਤਸਵੀਰ ਉਸ ਵੇਲੇ ਸਾਹਮਣੇ ਆਈ ਹੈ, ਜਦ ਪਿੰਡ ਬਲੀਏ ਵਾਲ ਦੇ ਸਰਪੰਚ ਦੇ ਵੱਲੋਂ ਮੌਕੇ ਤੇ ਪਿੰਡ ਦੀ ਪੰਚਾਇਤੀ ਜ਼ਮੀਨ ਦੇ ਵਿੱਚੋਂ ਰਾਤ ਦੇ ਹਨੇਰੇ ਦੇ ਵਿੱਚ ਰੇਤਾ ਚੋਰੀ ਕਰਕੇ ਰੇਤੇ ਦੀਆਂ ਭਰੀਆਂ ਦੋ ਟਰਾਲੀਆਂ ਨੂੰ ਕਾਬੂ ਕਰਤਾ ਗਿਆ। ਤਾਂ ਮੌਕੇ ਤੇ ਦੇਖਣ ਵਾਲਿਆਂ ਦੇ ਮੁਤਾਬਕ ਸਰਪੰਚ ਸਣੇ ਹੋਰ ਲੋਕਾਂ ਦੇ ਮੌਕੇ ਤੇ ਪਹੁੰਚਣ ਤੇ ਪਏ ਰੋਲੇ ਰੱਪੇ ਦੌਰਾਨ ਇੱਕ ਟਰਾਲੀ ਚਾਲਕ ਹਨੇਰੇ ਦਾ ਫਾਇਦਾ ਚੁੱਕ ਕੇ ਰੇਤੇ ਦੀ ਭਰੀ ਟਰਾਲੀ ਨੂੰ ਉਸੇ ਜਗ੍ਹਾ ਤੇ ਖਾਲੀ ਕਰਕੇ ਮੌਕੇ ਤੋਂ ਭੱਜਣ 'ਚ ਕਾਮਯਾਬ ਹੋਇਆ। ਪਰ ਮੌਕੇ ਤੇ ਇਕੱਠੇ ਲੋਕਾਂ ਦੇ ਵੱਲੋਂ ਇੱਕ ਰੇਤੇ ਦੀ ਭਰੀ ਟਰਾਲੀ ਨੂੰ ਪੀਸੀਆਰ ਦਸਤੇ ਨੂੰ ਬੁਲਾ ਕੇ ਉਸ ਦੇ ਹਵਾਲੇ ਕਰ ਦਿੱਤਾ ਗਿਆ, ਜੋ ਉਸ ਨੂੰ ਥਾਣਾ ਕੂੰਮਕਲਾਂ ਛੱਡ ਆਏ ਨੇ। ਜਦੋਂ ਥਾਣਾ ਕੂੰਮਕਲਾਂ ਦੇ ਇੰਚਾਰਜ ਸਾਹਿਬ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਰੇਤੇ ਦੀ ਟਰਾਲੀ ਤਾਂ ਫੜੀ ਗਈ ਹੈ, ਪਰ ਕਾਰਵਾਈ ਕੀਤੀ ਜਾ ਰਹੀ ਹੈ। ਜਦਕਿ ਮੌਕੇ ਤੇ ਰੇਤੇ ਦੀ ਭਰੀ ਟਰਾਲੀ ਨੂੰ ਪੁਲਿਸ ਹਵਾਲੇ ਕੀਤਾ ਗਿਆ ਤਾਂ ਲੋਕਾਂ ਦਾ ਕਹਿਣਾ ਸੀ ਕਿ ਜਦੋਂ ਉਹਨਾਂ ਵੱਲੋਂ ਟਰਾਲੀ ਚਾਲਕ ਨੂੰ ਮੌਕੇ ਤੇ ਪੰਚਾਇਤੀ ਜ਼ਮੀਨ ਦੇ ਵਿੱਚੋਂ ਰੇਤਾ ਚੋਰੀ ਕਰਦਿਆਂ ਫੜ ਕੇ ਉਸ ਨੂੰ ਪੁਲਿਸ ਹਵਾਲੇ ਕੀਤਾ ਗਿਆ ਤਾਂ ਉਸ ਤੋਂ ਬਾਅਦ ਜਾਂਚ ਪੜਤਾਲ ਕਰਨ ਤੇ ਜਿਹੜਾ ਮਾਮਲਾ ਹੈ ਨੂੰ ਠੰਡੇ ਬਸਤੇ ਦੇ ਵਿੱਚ ਪਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ। ਜਦਕਿ ਪਿੰਡ ਦੇ ਸਰਪੰਚ ਦੇ ਵੱਲੋਂ ਇੱਕ ਪੱਤਰ ਦੇ ਰਾਹੀਂ ਪਿੰਡ ਦੀ ਪੰਚਾਇਤ ਦੇ ਵਿੱਚੋਂ ਰੇਤਾ ਚੁੱਕਣ ਤੇ ਰੋਕ ਲਗਾਈ ਗਈ ਹੈ, ਜਿਸ ਦੀ ਕਾਪੀ ਵੀ ਥਾਣੇ ਦਿੱਤੀ ਗਈ ਹੈ।
ਅੱਛਾ, ਕੀ ਉਹ ਰੇਤੇ ਦੀਆਂ ਟਰਾਲੀ ਦਾ ਕੀ ਮਾਮਲਾ ਜੀ? ਕਿੰਨੀਆਂ ਟਰਾਲੀਆਂ ਤੁਸੀਂ ਹੈਂਡਓਵਰ ਕੀਤੀਆਂ ਜੀ ਪੁਲਿਸ ਦੇ?
ਜਨਾਬ, ਤੁਸੀਂ ਪੱਤਰਕਾਰ ਬੋਲਦੇ ਹੋ ਜੀ?
ਹਾਂਜੀ।
ਨਿਊਜ਼ ਚੈਨਲ ਤੋਂ ਬੋਲਦੇ ਹੋ? ਹਾਂਜੀ, ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਤੇ ਹਾਂਜੀ, ਮੈਂ ਕਿਹਾ ਜੀ ਅਸੀਂ ਟਰਾਲੀਆਂ ਰਾਤੀ ਮੈਂ ਸਰਪੰਚ ਸਾਹਿਬ ਸੀਗੇ ਤੇ ਸਾਡੇ ਪਿੰਡ ਦੇ ਹੋਰ ਜਿਨ੍ਹਾਂ ਦੀ ਅਗਵਾਈ ਚ ਸੀਗੇ ਹੋਇਆ ਇਹ ਕੰਮ।
ਜੀ। ਜੀ।
ਤੇ ਉਹ ਤੁਹਾਨੂੰ ਵੀਡੀਓ ਮੇਰੇ ਖਿਆਲ ਚ ਭੇਜ ਦਿੱਤੀ ਹੋਣੀ ਹੈ ਵੀਰ ਜੀ ਉਹਨਾਂ ਨੇ।
ਹਾਂ।
ਹਾਂਜੀ, ਤੇ ਆਪਾਂ ਟਰਾਲੀਆਂ ਫੜੀਆਂ ਸੀਗੀਆਂ ਜੀ, ਟਰਾਲੀਆਂ ਫੜੀਆਂ ਦੋ।
ਜੀ।
ਤੇ ਇੱਕ ਟਰਾਲੀ ਤਾਂ ਜਾਣੀ ਕਿ ਖਾਲੀ ਕਰਕੇ ਭੱਜ ਗਈ।
ਹਾਂ।
ਤੇ ਦੂਜੀ ਟਰਾਲੀ ਉਹ ਆਪਣੇ ਦੂਜੀ ਟਰਾਲੀ ਹੈ ਜਿਹੜੀ, ਉਹ ਜਾਣੀ ਕਿ ਉੱਥੇ ਉਹ ਲਿਫਟ ਚੱਕਣ ਲੱਗਿਆ ਸੀਗਾ ਕਿਸੇ ਦੇ ਘਰਾਂ ਮੂਹਰੇ ਲਾ ਕੇ।
ਹੂੰ।
ਤੇ ਉਹ ਫੜੀ ਗਈ ਟਰਾਲੀ, ਅਸੀਂ ਉਹ ਫੜ ਲਈ।
ਅੱਛਾ ਜੀ।
ਤੇ ਜਿਹੜੇ ਮਤਲਬ ਜਦੀ ਉੱਥੇ ਜਾਣੀ ਕਿ ਪੁਲਿਸ, ਜਦੋਂ ਅਸੀਂ ਟਰਾਲੀ ਫੜੀ ਆ ਟਰਾਲੀ, ਉਸ ਟਾਈਮ ਪੁਲਿਸ ਅੱਡੇ ਤੇ ਖੜੀ ਸੀਗੀ, ਸਾਡੀ ਅੱਡੇ ਤੇ ਖੜੀ ਸੀਗੀ ਉਸ ਟਾਈਮ ਪੁਲਿਸ।
ਅੱਛਾ ਜੀ।
ਹਾਂਜੀ ਹਾਂ, ਉਹ ਟਰਾਲੀ ਪਹਿਲਾਂ ਪੁਲਿਸ ਨੇ ਘੇਰ ਲਈ ਸੀਗੀ।
ਹਾਂ।
ਪਹਿਲਾਂ ਪੁਲਿਸ ਨੇ ਘੇਰ ਲਈ ਸੀਗੀ, ਖੜੀ ਸੀਗੀ ਟਰਾਲੀ।
ਅੱਛਾ ਜੀ।
ਹਾਂਜੀ ਹਾਂਜੀ।
ਜੇ ਪੁਲਿਸ ਨੇ ਘੇਰ ਲਈ ਤੇ ਫਿਰ ਛੱਡੀ ਕਿਉਂ ਉਹ?
ਉਹੀ ਤਾਂ ਅਸੀਂ ਸੋਚਦੇ ਹਾਂ, ਉਹ ਤਾਂ ਸਾਡੇ ਜਾਣ ਕਰਕੇ ਫੜੀ ਗਈ ਟਰਾਲੀ, ਨਹੀਂ ਤਾਂ ਕੱਢਤੀ ਸੀ।
ਅੱਛਾ ਜੀ।
ਹਾਂਜੀ ਹਾਂ, ਉਹ ਤਾਂ ਜਲਦੀ ਤਾਂ ਕੱਢਤੀ ਸੀਗੀ। ਉਹ ਤਾਂ ਅਸੀਂ ਜਦੋਂ ਵੀਡੀਓ ਬਣਾਈ ਆ ਕਿ ਪੁਲਿਸ ਵਾਲਿਆਂ ਦੀ ਤੇ ਉਹਨਾਂ ਨੇ ਜਦੋਂ ਉਹ ਇਹ ਟਰਾਲੀ, ਇਹ ਵੀ ਆਮ ਆਦਮੀ ਦਾ ਵਰਕਰ ਆ ਜਿਹੜਾ ਚਲਾ ਰਿਹਾ ਹੈ ਇਹ ਟਰਾਲੀਆਂ।
ਜੀ। ਅੱਛਾ ਜੀ।
ਇਹ ਕਿਸੇ ਮਾਲਕੀ ਖੇਤ ਚੋਂ ਨਹੀਂ ਭਰ ਹੋ ਰਹੀਆਂ, ਇਹ ਪੰਚਾਇਤੀ ਖੇਤ ਚੋਂ ਭਰ ਹੁੰਦੀਆਂ ਨੇ ਇਹ ਜੀ।
ਅੱਛਾ, ਪੰਚਾਇਤੀ ਜ਼ਮੀਨ ਚੋਂ ਰੇਤਾ ਚੋਰੀ ਕਰ ਰਹੇ ਆ?
ਹਾਂਜੀ ਹਾਂਜੀ, ਪੰਚਾਇਤੀ ਜ਼ਮੀਨ ਦੇ ਵਿੱਚੋਂ ਰੇਤਾ ਚੋਰੀ ਹੋ ਰਿਹਾ ਇਹ।
ਜੀ।
ਹਾਂਜੀ।
ਮੈਨੂੰ ਇੱਕ ਗੱਲ ਦੱਸੋ,
ਤੇ ਤੁਸੀਂ ਰਾਤ ਦੋ ਨਾ ਇੱਕ ਟਰਾਲੀ ਮੌਕੇ ਤੇ ਪਕੜਾਤੀ?
ਇੱਕ ਟਰਾਲੀ ਮੌਕੇ ਤੇ ਪਕੜਾਈ ਤੇ ਉਹ ਟਰਾਲੀ ਇਸ ਟਾਈਮ ਥਾਣੇ ਖੜੀ ਹੈ ਤੇ SHO ਹਜੇ ਤੱਕ ਪਰਚਾ ਨਹੀਂ ਹੋਇਆ ਹੈਗਾ। ਜਿਹੜਾ ਮੁੰਡਾ ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਜੀ, ਜਿਹੜਾ ਮੁੰਡਾ ਡਰਾਈਵਰ ਆ ਤੇ ਉਹੀ ਮੁੰਡਾ ਮਾਲਕ ਆ, ਉਹ ਮੁੰਡਾ ਪੁਲਿਸ ਦੀ ਥਾਣੇ ਟਰਾਲੀ ਲਾ ਕੇ ਆਇਆ, ਉਹੀ ਮੁੰਡਾ ਇੱਥੇ ਪਿੰਡ ਘੁੰਮ ਰਿਹਾ ਆ, ਕੋਈ ਅਰੈਸਟ ਨਹੀਂ ਪਾਈ ਹਜੇ ਤੱਕ ਪੁਲਿਸ ਨੇ।
ਹਾਂ। ਅੱਛਾ, ਯਾਨੀ ਕਿ ਮਤਲਬ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ?
ਕਾਰਵਾਈ ਨਾ ਨਾ ਜੀ, ਮਤਲਬ ਇਹ ਨਹੀਂ ਹੈਗਾ ਕੋਈ। ਥਾਣੇ ਜਾ ਕੇ ਆਏ ਅਸੀਂ।
ਅੱਛਾ ਜੀ।
ਤੇ ਸਰਪੰਚ ਸਾਹਿਬ ਸੀਗੇ ਸਾਡੇ ਨਾਲ ਤੇ ਪਿੰਡ ਦੇ ਨੰਬਰਦਾਰ ਜੀ ਤੇ ਹੋਰ ਯਾਨੀ ਕਿ ਸਾਰੀ ਪੰਚਾਇਤ ਸੀਗੀ ਜੀ, ਸਿਆਣੇ ਯਾਨੀ ਕਿ ਜਿੱਦਾਂ ਮੋਹਤਬਾਰ ਬੰਦੇ ਹੁੰਦੇ ਆ ਪਿੰਡ ਦੇ ਵਿੱਚੋਂ ਗਏ ਆ ਜੀ।
ਹੂੰ।
ਤੇ ਤੁਸੀਂ SHO ਸਾਹਿਬ ਕਹਿੰਦੇ ਅਸੀਂ ਤਾਂ ਕਹਿੰਦੇ ਇਨਕੁਆਰੀ ਕਰਕੇ ਕਰਾਂਗੇ। ਇਨਕੁਆਰੀ ਇਹਦੇ ਵਿੱਚ ਕੀ ਕਰਨੀ ਹੈ? ਰੰਗੇ ਹੱਥੀਂ ਸਰਪੰਚ ਸਾਹਿਬ ਵਿੱਚ ਬੋਲ ਰਹੇ ਆ ਵੀ ਹਾਂ ਭਾਈ ਵੀ ਮੈਂ ਫੜੀਆਂ ਟਰਾਲੀਆਂ, ਮੈਂ ਫੜਾਈਆਂ ਆ, ਵੀ ਆਹ ਕੁਛ ਕਰ ਰਿਹਾ ਆ ਵੀ ਪੰਚਾਇਤ।
ਨਹੀਂ, ਜਦੋਂ ਤੁਸੀਂ ਮੌਕੇ ਤੋਂ ਪਕੜ ਲਿਆ, ਫਿਰ ਉਹਦੇ ਵਿੱਚ ਇਨਕੁਆਰੀ ਵਾਲਾ ਕੀ ਮਾਮਲਾ ਆ ਗਿਆ ਜੀ?
ਬਸ ਜੀ, ਤੁਹਾਨੂੰ ਪਤਾ ਹੀ ਆ ਸਰਕਾਰਾਂ ਦਾ ਜ਼ੋਰ ਆ ਜੀ।
ਹੈਂ?
ਹਾਂਜੀ ਹਾਂਜੀ, ਸਰਕਾਰਾਂ ਦਾ ਜ਼ੋਰ ਆ ਜੀ।
ਤੁਹਾਡਾ ਹੁਣ ਕੀ ਕਹਿਣਾ ਇਸ ਬਾਰੇ ਜੀ?
ਅਸੀਂ ਪਰਚਾ ਕਰਾਉਣਾ ਆ ਜੀ।
ਠੀਕ ਹੈ ਵੀਰ ਜੀ, ਠੀਕ ਹੈ।
ਪਰਚਾ ਚਾਹੁੰਦੇ ਆ ਜੀ ਅਸੀਂ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਪਿੰਡ 'ਚ ਚੋਰੀ ਹੋ ਰਹੀ ਆ। ਇਹਨਾਂ ਨੇ 2.5 ਤੋਂ 3 ਕਨਾਲਾਂ 'ਚ ਖੇਤ ਚੱਕ ਲਿਆ ਜੀ ਇਹਨਾਂ ਨੇ ਪੰਚਾਇਤ ਦਾ।
ਅੱਛਾ, ਕਿਸੇ ਨੂੰ ਕੋਈ ਪਤਾ ਨਹੀਂ ਲੱਗਿਆ?
ਨਾ ਨਾ ਜੀ, ਮੈਂ ਕਹਿੰਦਾ ਜੀ ਜਦੋਂ ਪ੍ਰਸ਼ਾਸਨਿਕ ਹੁਣ ਆਪਾਂ ਕੀ ਕਹਿ ਸਕਦੇ ਹਾਂ ਜੀ, ਤੁਹਾਨੂੰ ਪਤਾ ਹੀ ਆ, ਨਾਲ ਹੀ ਆ ਜਿਹੜੇ ਉਹਨਾਂ।
ਠੀਕ, ਚਲੋ ਠੀਕ ਹੈ ਵੀਰ ਜੀ, ਠੀਕ ਹੈ, ਓਕੇ।
ਹਾਂਜੀ। ਹੂੰ।
ਹੈਲੋ।
ਹਾਂਜੀ।
ਹਾਂਜੀ, ਐਸਐਚਓ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਬੋਲਦਾ ਜੀ, ਰਾਮ ਕ੍ਰਿਸ਼ਨ ਲੁਧਿਆਣਾ ਤੋਂ।
ਕੀ ਕੀ ਨਾਮ ਦੱਸਿਆ?
ਰਾਮ ਕ੍ਰਿਸ਼ਨ ਜੀ।
ਰਾਮ ਕ੍ਰਿਸ਼ਨ, ਕਿਹੜੀ ਪ੍ਰੈਸ ਤੋਂ?
24 ਨਿਊਜ਼ ਪੰਜਾਬ ਤੋਂ।
ਹਾਂਜੀ ਹਾਂਜੀ।
ਸਰ, ਇੱਕ ਰਾਤ ਨਾ ਸਰਪੰਚ ਸਾਹਿਬ ਬੱਲੀਆ ਤੋਂ ਕੋਈ ਦੋ ਟਰਾਲੀਆਂ ਆਪਣੇ ਰੇਤੇ ਦੀਆਂ ਭਰੀਆਂ ਹੈਂਡਓਵਰ ਕੀਤੀ ਅਸੀਂ।
ਠੀਕ ਹੈ ਜੀ।
ਤੇ ਉਹ ਕੀ ਉਹਨਾਂ ਦਾ ਹੋਇਆ ਜੀ? ਕੀ ਕਾਰਵਾਈ ਹੋਈ?
ਇਹ ਜੀ ਵੈਰੀਫਾਈ ਕਰ ਰਹੇ ਹਾਂ, ਦੋ ਤਾਂ ਕੋਈ ਨਹੀਂ ਫੜੀ ਅਸੀਂ, ਇੱਕ ਫੜੀ ਆ, ਉਹਨੂੰ ਵੈਰੀਫਾਈ ਕਰ ਰਹੇ
ਅੱਛਾ, ਇੱਕ ਤੁਹਾਡੇ ਕੋਲ ਹੀ ਹੈ ਜੀ।
ਹਾਂ। ਹਾਂਜੀ।
ਤੇ ਚਲੋ ਤੁਹਾਡੇ ਵੱਲੋਂ ਇਹ ਗੱਲ ਵੀ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ।